ਭਾਰਤੀ ਜਨਤਾ ਪਾਰਟੀ ਵੱਲੋਂ ਅੰਮ੍ਰਿਤਸਰ ਸ਼ਹਿਰ ਵਿੱਚ ਤਿਰੰਗਾ ਯਾਤਰਾ ਮੰਡਲ ਪ੍ਰਧਾਨ ਰੋਮੀ ਚੋਪੜਾ ਦੀ ਅਗਵਾਈ ਵਿੱਚ ਕੱਢੀ ਗਈ। ਇਸ ਮੌਕੇ ਤਿਰੰਗਾ ਯਾਤਰਾ ਵਿੱਚ ਉਚੇਚੇ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਤਿਰੰਗਾ ਯਾਤਰਾ ਵਿੱਚ ਭਾਗ ਲਿਆ ਅਤੇ ਉਹਨਾਂ ਨੇ ਆਖਿਆ ਕਿ ਦੇਸ਼ ਦੀ ਆਜ਼ਾਦੀ ਦਿਹਾੜੇ ਦੇ ਸੰਬੰਧ ਵਿੱਚ ਤਿਰੰਗਾ ਯਾਤਰਾ ਕੱਢੀ ਗਈ ਹੈ। ਇਸ ਮੌਕੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ, ਹਲਕਾ ਕੇਂਦਰੀ ਦੇ ਇੰਚਾਰਜ ਡਾਕਟਰ ਰਾਮ ਚਾਵਲਾ, ਰਾਕੇਸ਼ ਸ਼ਰਮਾ, ਭਾਜਪਾ ਆਗੂ ਰਾਕੇਸ਼ ਗਿੱਲ, ਗੌਰਵ ਗਿੱਲ, ਸਾਬਕਾ ਕੌਂਸਲਰ ਮੀਨੂ ਸਹਿਗਲ, ਸਰਬਜੀਤ ਸਿੰਘ ਸ਼ੈਂਟੀ, ਰਾਜੀਵ ਅਨੇਜਾ, ਪਰਮਜੀਤ ਸਿੰਘ ਬਤਰਾ ਸਮੇਤ ਵੱਡੀ ਗਿਣਤੀ ਵਿੱਚ ਭਾਜਪਾ ਆਗੂ ਤੇ ਵਰਕਰ ਹਾਜ਼ਰ ਸਨ।
भारत माता की, भारत माता की, वंदे वंदे मातरम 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 मातरम।
ਤਿਰੰਗਾ ਯਾਤਰਾ ਰੋਮੀ ਚੋਪੜਾ ਜੀ ਦੀ ਲੀਡਰਸ਼ਿਪ 'ਚ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਨਿਕਲ ਰਹੀ ਹੈ ਔਰ ਬੜਾ ਉਤਸ਼ਾਹ ਹੈ ਪੂਰੇ ਦੇਸ਼ ਦੇ ਅੰਦਰ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਆਹਵਾਨ ਤੇ ਹਰ ਘਰ ਤੇ ਤਿਰੰਗਾ ਲੱਗ ਰਿਹਾ। ਪਾਰਟੀ ਦੇ ਕਾਰਜਕਰਤਾ ਘਰ ਘਰ ਜਾ ਕੇ ਤਿਰੰਗਾ ਲਗਾ ਰਹੇ ਨੇ ਔਰ ਅੱਜ ਇੱਥੇ ਅਸੀਂ ਵਿਸ਼ਾਲ ਸ਼ੋਭਾ ਯਾਤਰਾ, ਹਰ ਹਰ ਇੱਕ ਕਾਰਜਕਰਤਾ ਦੇ ਹੱਥ 'ਚ ਝੰਡਾ ਹੈ ਔਰ ਪਾਰਟੀ ਬੜੀ ਡੈਡੀਕੇਟਿਡਲੀ ਹਰ ਮੰਡਲ ਦੇ ਅੰਦਰ ਅਸੀਂ ਅੱਜ ਤੋਂ ਸੋਲਾਂ ਹਜ਼ਾਰ ਤਿਰੰਗਾ ਯਾਤਰਾਵਾਂ ਪੂਰੇ ਦੇਸ਼ 'ਚ ਨਿਕਾਲ ਰਹੇ ਹਾਂ। ਇਹ ਆਪਰੇਸ਼ਨ ਸਿੰਦੂਰ ਦੀ ਜਿਹੜੀ ਵਿਜੇ ਹੋਈ ਹੈ, ਉਸ ਤੋਂ ਬਾਅਦ ਇੱਕ ਪੂਰਾ ਵਾਤਾਵਰਣ ਦੇਸ਼ 'ਚ ਬਣਿਆ। ਪੂਰਾ ਦੇਸ਼ ਇਕਜੁੱਟ ਹੋ ਕੇ ਵੰਦੇ ਮਾਤਰਮ, ਭਾਰਤ ਮਾਤਾ ਕੀ ਜੈ ਕਹਿ ਕੇ ਸੜਕਾਂ ਤੇ ਨਿਕਲਿਆ। ਔਰ ਜਿਸ ਤਰ੍ਹਾਂ ਕੱਲ ਦੇਸ਼ ਦੀ ਸੈਨਾ ਦੇ ਅਧਿਅਕਸ਼ ਨੇ ਦੱਸਿਆ ਕਿ ਪੰਜ ਜਿਹੜੇ ਨੇ ਜਹਾਜ਼ ਪਾਕਿਸਤਾਨ ਦੇ ਸਾਡੀ ਸੈਨਾ ਨੇ ਗਿਰਾਏ, ਇਹ ਬੜੇ ਸ਼ੌਰਯ ਦੀ ਗੱਲ ਹੈ। ਨਿਸ਼ਚਿਤ ਰੂਪ 'ਚ ਸੈਨਾ ਦਾ ਇਹ ਪਰਾਕਰਮ, ਜਿਹਦੇ ਅੰਦਰ ਪਾਕਿਸਤਾਨ ਦੇ ਅੰਦਰ ਜਿੱਥੇ ਵੀ ਟੈਰਰਿਸਟ ਕੈਂਪ ਸੀ, ਅਸੀਂ ਉਹਨੂੰ ਧਵਸਤ ਕੀਤਾ ਔਰ ਉਹ ਧਵਸਤ ਕਰਕੇ ਦੁਨੀਆ ਨੂੰ ਦੱਸ ਦਿੱਤਾ ਹੈ ਕਿ ਹਿੰਦੁਸਤਾਨ ਦੀ ਮਾਰਕ ਸ਼ਮਤਾ ਹੁਣ ਪਾਕਿਸਤਾਨ ਦੇ ਅੰਦਰ ਆਤੰਕ ਦੀ ਫੈਕਟਰੀ ਦੁਨੀਆ 'ਚ ਕਿਸੇ ਵੀ ਟਿਕਾਣੇ ਤੋਂ ਹੋਵੇ, ਚਾਹੇ ਉਹ ਬਹਾਵਲਪੁਰ ਹੋਵੇ, ਚਾਹੇ ਲਾਹੌਰ ਹੋਵੇ, ਚਾਹੇ ਕਰਾਚੀ ਹੋਵੇ, ਹਿੰਦੁਸਤਾਨ ਦੀ ਸੈਨਾ ਦੇ ਨਿਸ਼ਾਨੇ ਤੇ ਹੈ। ਔਰ ਅੱਜ ਮੈਂ ਰੋਮੀ ਚੋਪੜਾ ਜੀ ਨੂੰ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਕਟਰਾ ਭਾਈ ਸਿੰਘ ਸਿੰਘ ਮੰਡਲ ਦੀ ਬੜੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ।
ਮਕਸਦ ਹੈ ਵਾ, ਇੱਕ ਤੇ ਸ਼ਹੀਦਾਂ ਨੂੰ, ਜਿਹੜੇ ਸਾਡੇ ਸ਼ਹੀਦਾਂ ਨੂੰ ਪ੍ਰਣਾਮ ਹੈ, ਸ਼ਹੀਦਾਂ ਨੂੰ ਨਮਨ ਹੈ। ਦੂਸਰਾ ਜਿਹੜਾ ਵਿਜੇ ਪ੍ਰਾਪਤ ਕੀਤੀ ਹੈ ਸਾਡੇ ਫੌ- ਅਹ ਫੌਜੀਆਂ ਨੇ, ਸਾਡੀ ਸੈਨਾ ਨੇ, ਉਹਨਾਂ ਦੇ ਨਿਮਿਤ ਹੈ। ਯੁਵਾਵਾਂ ਦੇ ਯੁ- ਯੁਵਾਵਾਂ ਨੂੰ ਇੱਕ ਉਤਸ਼ਾਹ ਆਵੇ, ਇੱਕ ਯੁਵਾਵਾਂ ਦੇ ਵਿੱਚ ਜਾਗਰਤ ਪੈਦਾ ਹੋਵੇ। ਦੇਸ਼ ਪ੍ਰੇਮ ਜਿੰਨਾ ਵਧਾਓਗੇ, ਓਨਾ ਹੀ ਭਾਰਤ ਦੇਸ਼ ਸਾਡਾ ਅੱਗੇ ਵਧੇ।
ਜਿਹੜਾ ਪਾਰਟੀ ਨੇ ਤਿਰੰਗਾ ਯਾਤਰਾ, ਅੱਗੇ ਕੀ ਹੁੰਦਾ ਸੀ, ਸਾਲ 'ਚ ਇੱਕ ਦਿਨ ਲੋਕੀ ਮਨਾ ਲੈਂਦੇ ਸੀ। ਇਹ ਬਹੁਤ ਵਧੀਆ ਪਿਛਲੇ ਸਾਲਾਂ ਤੋਂ ਕੰਮ ਸ਼ੁਰੂ ਹੋਇਆ ਕਿ ਜਨ ਜਨ ਨੂੰ, ਨਵੀਂ ਪੀੜ੍ਹੀ ਨੂੰ ਵੀ ਉਤਸ਼ਾਹ ਆਉਣਾ ਚਾਹੀਦਾ। ਕੋਈ ਤਿਰੰਗਾ ਯਾਤਰਾ ਹੀ ਇੱਕ ਐਸੀ ਚੀਜ਼ ਹੈ ਜਿਹਦੇ ਕਾਰਨ ਅਸੀਂ ਸਾਰੇ ਆਜ਼ਾਦੀ ਨਾਲ ਘੁੰਮ ਰਹੇ ਹਾਂ। ਮੇਰੀ ਤੇ ਸਾਰਿਆਂ ਅੱਗੇ ਅਪੀਲ ਆ ਕਿ ਘੱਟ ਤੋਂ ਘੱਟ ਤਿਰੰਗਾ ਯਾਤਰਾ ਦੇ ਵਿੱਚ ਪਾਰਟੀਬਾਜ਼ੀ ਭੁੱਲ ਕੇ ਸਾਰਿਆਂ ਨੂੰ ਆਉਣਾ ਚਾਹੀਦਾ।